ਵਾਇਗਰੀ ਦਾ ਖਾਤੋ ਵਾਇਗਰੀ ਦੀ ਫਤਿਹ ਅੱਜ ਮੈਨੂੰ ਬੜਾ ਹੀ ਮਾਣ ਹੈ ਬੜਾ ਹੀ ਫਕਰ ਹੈ ਪੰਜਾਬੀ ਹੋਣ ਦਾ ਅਸੀਂ ਚੰਡੀਗੜ੍ਹ ਤੋਂ ਅੱਜ ਸਵੇਰੇ ਨਿਕਲੇ ਸੀਗੇ ਅਛ ਨਾਲਾ ਆਂਦੇ ਹੋਰ ਰਸਤੇ 'ਚ ਇੰਨੇ ਟਰਾਲੇ ਨਜ਼ਰ ਆ ਰਹੇ ਹੈ ਪੰਜਾਬ ਜੁੜਿਆ ਹੋਇਆ ਹੈ ਮੈਂ ਸਾਰੇ ਭੈਣਾ ਭਰਾਵਾਂ ਨੂੰ ਥੈਂਕ ਯੂ ਬੋਲਣਾ ਚਾਹੁੰਦਾ ਜੋ ਬਿਲਕੁਲ ਜੋ ਜੋ ਸਪਲਾਈ ਜੇਦੀ ਹੈ ਇੱਥੇ ਪਹੁੰਚ ਗਈ ਹੈ ਮੈਂ ਇਹ ਵੀ ਦਰਖਾਸਤ ਕਰਾਂਗਾ ਕਿ ਸਾਰਾ ਕੁਝ ਇੱਕ ਵਾਰ ਨਾਲ ਭੇਜੋ ਔਰ ਕੁਛ ਕੇ ਭੇਜੋ ਜਿਹੜੇ ਜਿਹੜੇ ਪਿੰਡਾਂ ਨੂੰ ਲੋਡ ਹੈ ਸਭ ਤੋਂ ਵੱਡੀ ਗੱਲ ਹੈ ਕਿ ਆਉਣ ਵਾਲੇ 2-4 ਮਹੀਨਿਆਂ ਦੇ ਵਿੱਚ ਜੇ ਇਹਦੇ ਪਾਣੀ ਨੀਚੇ ਜਾਏਗਾ ਉਸ ਟਾਈਮ ਤੇ ਕਿਸਾਨਾਂ ਨੂੰ ਸਾਡੀ ਬਹੁਤ ਬਦਚੀੜੀ ਹੋਗੀ ਔਰ ਉਸ ਟਾਈਮ ਆਪਾਂ ਫਿਰ ਵਾਪਸ ਖੜੇ ਹੋਵਾਂਗੇ ਸਾਨੂੰ ਕਿਸੇ ਦੀ ਲੋੜ ਨਹੀਂ ਬਾਹਰੋਂ ਅਗਰ ਕੋਈ ਹੈਲਪ ਕਰਦਾ ਜੀ ਆਇਆਂ ਨੂੰ ਨਹੀਂ ਕਰਦਾ ਤਾਂ ਆਪਾਂ ਪੰਜਾਬੀ ਪੰਜਾਬ ਦੇ ਵਿੱਚ ਹੀ ਬਹੁਤ ਹੈ ਔਰ ਇਹ ਸੇਵਾ ਸਾਰੇ ਭੈਣ ਭਰਾ ਤੁਹਾਨੂੰ ਕਰਨ ਦਾ ਫਰਜ਼ ਬੰਦਾ ਅੱਜ ਬਹੁਤ ਥੈਂਕ ਯੂ ਵੈਰੀ ਮਚ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਮਤਵੇ ਪਿਆਰੀ ਸਾਧ ਸੰਗਤ ਜੀ ਪੰਜਾਬ ਦੀ ਸਾਰੀ ਸਾਧ ਸੰਗਤ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਅਹੀਂ ਇਹਨਾਂ ਦੇ ਟਾਰ ਜਿਹੜੇ ਵੱਡੇ ਬੌਮੇ ਤੋਂ ਚੱਲ ਕੇ ਭਰਾ ਸਾਡੇ ਪੰਜਾਬੀ ਔਰ ਭੈਣ ਜੀ ਆਏ ਜਿਹੜੇ ਨੇ ਤੇ ਇਹਨਾਂ ਦਾ ਬਹੁਤ ਹੀ ਧੰਨਵਾਦ ਕਰਦੇ ਆ ਜੋ ਕਿ ਇਹਨਾਂ ਨੇ ਸਾਡੇ ਇੱਕ ਦੇ ਸਿੱਖੀ ਨੂੰ ਬੜਾ ਤਾਂ ਚੁਪੰਦੇ ਆ ਇਹਨਾਂ ਦਾ ਉਹ ਵੀ ਧੰਨਵਾਦ ਅਦਲ ਪੰਥਰ ਨੂੰ ਵੀ ਤੇ ਦੂਜੀ ਗੱਲ ਬੇਨਤੀ ਇਹ ਹੈ ਕਿ ਜਿਹੜਾ ਸਾਡੇ ਕਿਸਾਨ ਭਰਾਵਾਂ ਦਾ ਜਿਹੜੇ ਸਾਡੇ ਗਰੀਬਾਂ ਦੀ ਜਿਹੜੀ ਮਦਦ ਕਰ ਲਈ ਸਭ ਤੋਂ ਬੜੀ ਵੱਡੀ ਗੱਲ ਤੇ ਬੜੀ ਵੱਡੀ ਸੇਵਾ ਵਾ ਜਿਹੜਾ ਐਡੀ ਦੂਰੋਂ ਚੱਲ ਕੇ ਤੇ ਐਡੀ ਦੂਰ ਸਾਡੇ ਜਿਹੜਾ ਨਾ ਹਾੜਾਂ ਦੀ ਪੀੜਤਾ ਦੀ ਜਿਹੜੀ ਐਡੀ ਦੂਰ ਜਾ ਕੇ ਖਬਰ ਪਹੁੰਚਾਣੀ ਇਹਨਾਂ ਨੇ ਇਹਨਾਂ ਦਾ ਬੜਾ ਧੰਨਵਾਦ ਕਰਦੇ ਆ ਜਿਹੜੇ ਪੰਜਾਬ ਦੀ ਗੁਰੂ ਮਹਾਰਾਜ ਲੋ ਮਗਰੂ ਮਹਾਰਾ ਇਹਨਾਂ ਦੇ ਕਿਰਪਾ ਕਰਨ ਗੁਰੂ ਰਾਮਦਾਸ ਜੀ ਤੇ ਨਗਰੀ ਜਿਹੜੀ ਇਹਨਾਂ ਦੇ ਹਮੇਸ਼ਾ ਨੇ ਨਾਲ ਸਾਥ ਦੋ ਕੀ ਤੇ ਦਲਪੰਥ ਜਿਹੜਾ ਬਾਬਾ ਦਸ਼ਮੇਸ਼ ਸਿੰਘ ਤਰਨਤਾਰਨ ਪਾਪਾ ਜੀ ਬਾਬਾ ਮੇਜਰ ਸਿੰਘ ਥੋੜੀ ਸਾਹਿਬ ਉਹ ਵੀ ਉਹਨਾਂ ਦੇ ਨਾਲ ਆ ਜੀ ਓਡੇ ਨਾਲ ਮੋਢਾ ਜੋੜ ਕੇ ਗਾ ਦੋ ਨਾਲ ਤੋਰਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕਾ